ਸਿੱਖ ਇਤਿਹਾਸ ਦਾ ਪਹਿਲਾ ਮੱਥਾ ਟੇਕਿਆ ਸੀ, ਆਖੋ ਸਤਨਾਮ। ਉਹ ਮੱਥਾ ਟੇਕਣ ਵਾਲਾ ਸੀ ਬਾਪੂ ਰਾਏ ਬੁਲਾਰ। ਸਾਢੇ ਸੱਤ ਸੌ ਮੁਰੱਬਾ ਉਹਨੇ ਮਹਾਰਾਜ ਜੀ ਨੂੰ ਮੱਥਾ ਟੇਕਿਆ। ਸਾਢੇ ਸੱਤ ਸੌ ਨੂੰ ਗੁਣਾ ਕਰਿਓ ਪੱਚੀਆਂ ਦੇ ਨਾਲ, ਅਠਾਰਾਂ ਹਜ਼ਾਰ ਸੱਤ ਸੌ ਪੰਜਾਹ ਕਿੱਲੇ ਕਰੀਬ ਜ਼ਮੀਨ ਬਣਦੀ ਆ ਜਿਹੜੀ ਉਹਨੇ ਮੱਥਾ ਟੇਕਿਆ। ਜਿੱਥੋਂ ਸ਼ੁਰੂਆਤ ਹੋਈ ਮਹਾਰਾਜ ਨੂੰ ਮੱਥਾ ਟੇਕਣ ਦੀ, ਆਖੋ ਸਤਨਾਮ। ਤੇ ਮੇਰੇ ਪਾਤਸ਼ਾਹ ਮਹਾਰਾਜ ਕਹਿੰਦੇ, ਰਾਏ ਬੁਲਾਰ, ਇੱਥੇ ਦੋ ਚਾਰ ਕਿੱਲਿਆਂ ਕੀ ਇੱਕ ਵੱਟਾਂ ਬਦਲੇ ਭਰਾ ਭਰਾ ਦਾ ਕਤਲ ਕਰ ਦਿੰਦਾ, ਆਖੋ ਸਤਨਾਮ। ਇਹ ਮਾਇਆ ਜਿਹੜੀ ਹੈ ਜਰ ਜੋਰੂ ਜ਼ਮੀਨ, ਬੜੇ ਬੜੇ ਯੋਧੇ ਲੜਾਤੇ, ਕੈਰਵ ਪਾਂਡਵਾਂ ਦਾ ਯੁੱਧ ਹੋਇਆ ਜਨਾਨੀ ਤੋਂ। ਮਹਾਭਾਰਤ ਵਰਗੇ।